ਵਾਹਿਗੁਰੂ ਜੀ ਕੀ ਫਤਿਹ। ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਘਾਉ। ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਉ। ਸੂਰਾ ਸੋ ਪਹਿਚਾਨੀਐ, ਜੋ ਲਰੇ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੇ, ਕਬਹੂ ਨਾ ਛਾਡੇ ਖੇਤ। ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮਰਿਆਉ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਬੈਠੀ ਸਾਧ ਸੰਗਤ, ਸਭ ਤੋਂ ਪਹਿਲਾਂ ਧੰਨਤਾ ਦੇ ਯੋਗ ਹੋ ਗੁਰੂ ਵੱਲੋਂ ਬਣਾਈ ਹੋਈ ਫਤਿਹ ਬੁਲਾਈਏ। ਕੋਈ ਐਸੀ ਰਸਨਾ ਨਾ ਹੋਵੇ ਪਿਆਰਿਓ, ਜਿਹੜੀ ਫਤਿਹ ਤੋਂ ਵਾਂਝੀ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਇਤਿਹਾਸ ਦੇ ਵਿੱਚ ਲੈ ਕੇ ਚੱਲੀਏ। 1940 ਈਸਵੀ ਨੂੰ ਫਿਰੋਜ਼ ਸ਼ਾਹ ਵਿਖੇ ਇੱਕ ਬਾਲਕ ਜਨਮ ਲੈਂਦਾ ਹੈ ਨਾਨਕੇ ਨਗਰ ਦੇ ਵਿੱਚ। ਨਾਨਕਾ ਨਗਰ ਹੈ ਫਿਰੋਜ਼ ਸ਼ਾਹ, ਅਸਲੀ ਪਿੰਡ ਹੈ ਪਿਆਰਿਓ ਪੰਡੋਰੀ ਮਾਝੇ ਦੇ ਵਿੱਚ। ਉਸ ਬਾਲਕ ਦੇ ਜਨਮ ਤੋਂ ਪਹਿਲਾਂ ਪਰਮੇਸ਼ਰ ਦੀ ਰੂਹ ਵਾਲਾ ਕੋਈ ਰੱਬੀ ਰੂਹ, ਰੰਗੀ ਰੂਹ ਘਰ ਵਿਖੇ ਆਉਂਦੀ ਹੈ ਤੇ ਵੇਖ ਕੇ ਮਾਤਾ ਨੂੰ ਕਹਿਣ ਲੱਗੇ ਕਿ ਇਹ ਮਾਤਾ ਦੇ ਜਿਹੜਾ ਪੁੱਤਰ ਪੈਦਾ ਹੋਵੇਗਾ, ਬੜੀ ਯੋਧਾ ਹੋਵੇਗਾ, ਬੜਾ ਸੇਵਾ ਦਾ ਕਰਨ ਵਾਲਾ ਹੋਵੇਗਾ, ਬੜੀ ਕਿਰਪਾ ਹੋਵੇਗੀ ਮਾਲਕ ਦੀ ਉਸ ਤੇ, ਪਰ ਨਾਂ ਗੁਰਚਰਨ ਸਿੰਘ ਰੱਖਿਓ। ਉਸ ਵੇਲੇ ਹਾਂਜੀ ਕਹਿ ਦਿੱਤਾ, ਸਮਾਂ ਪਿਆ, ਚੇਤਾ ਭੁੱਲ ਗਿਆ, ਪਰ ਫਿਰ ਵੀ ਪਰਮੇਸ਼ਰ ਨੇ ਕਿਰਪਾ ਕੀਤੀ, ਨਾਮ ਰੱਖਿਆ ਗਿਆ ਚਰਨ ਸਿੰਘ। ਬਾਲਕ ਜਵਾਨ ਹੋਇਆ, ਆਪਣੇ ਨਗਰ 'ਚ ਆਏ। ਨਗਰ ਦੇ ਵਿੱਚ ਆਣ ਕੇ ਪਿਆਰੇ ਜਦੋਂ ਵੱਡੇ ਹੋਏ, ਪੜ੍ਹਾਈ ਕੀਤੀ, ਚੰਗਾ ਬਲੀ ਯੋਧੇ ਜਵਾਨ ਸੀ, ਫੌਜ ਵਿੱਚ ਭਰਤੀ ਹੋ ਗਏ। 62 ਦੀ ਜੰਗ ਚੀਨ ਦੇ ਨਾਲ ਜਦੋਂ ਲੱਗੀ, ਉਹਦੇ ਵਿੱਚ ਸਭ ਤੋਂ ਉੱਚੀ ਚੋਟੀ ਤੇ ਇਹ ਸੂਰਮੇ ਸਨ ਜਿਨ੍ਹਾਂ ਨੇ ਜਿੱਤ ਹਾਸਲ ਕੀਤੀ, ਪਰ ਡੋਗਰਾ ਫੌਜ ਇਹਨਾਂ ਦੇ ਪਿੱਛੇ ਸੀ, ਕ੍ਰੈਡਿਟ ਉਹ ਲੈ ਗਏ।
ਕਿਉਂਕਿ ਸਿੱਖਾਂ ਦੇ ਨਾਲ, ਸਾਡੇ ਨਾਲ ਅੱਜ ਤੋਂ ਨਹੀਂ, ਪਹਿਲੇ ਦਿਨੋਂ ਹੀ ਨਫ਼ਰਤਾਂ ਹੁੰਦੀਆਂ ਆਈਆਂ ਨੇ ਤੇ ਰਹਿਣੀਆਂ ਨੇ ਜਿੰਨਾ ਚਿਰ ਤੱਕ ਅਸੀਂ ਇਹਨਾਂ ਦੇ ਨਾਲ ਜੁੜੇ ਰਹੇ। ਪਿਆਰਿਓ, ਉਸ ਵੇਲੇ ਇਹਨਾਂ ਰਲ ਮਿਲ ਕੇ ਗੁਰਮੁਖਾਂ ਨੇ ਬਗਾਵਤ ਕੀਤੀ ਤੇ ਨੌਕਰੀ ਛੱਡ ਕੇ ਘਰਾਂ ਨੂੰ ਆ ਗਏ। ਉਸ ਸਮਾਂ ਜੇਲ੍ਹ ਵੀ ਹੋਈ। ਜੇਲ੍ਹ ਤੋਂ ਉਪਰੰਤ ਆਪ ਆਪਣਾ ਖੇਤੀ ਦਾ ਵਾਹੀ, ਖੇਤੀ ਦਾ ਕਿੱਤਾ ਕਰਨ ਲੱਗੇ ਔਰ 1980 ਈਸਵੀ ਦੇ ਵਿੱਚ ਪਿਆਰਿਓ, ਇਹਨਾਂ ਦਾ ਮੇਲ ਬਾਬਾ ਖੜਕ ਸਿੰਘ ਜੀ ਨਾਲ ਹੁੰਦਾ ਹੈ। ਬਾਬਾ ਖੜਕ ਸਿੰਘ ਜੀ ਕੋਲ ਸੇਵਾ ਤੇ ਜਾਣ ਲੱਗ ਪਏ। ਇਤਨਾ ਪਿਆਰ ਖਿੱਚਿਆ ਗਿਆ ਕਿ ਬਾਬਾ ਖੜਕ ਸਿੰਘ ਨੇ ਇਹਨਾਂ ਦਾ ਨਾਂ ਰੱਖਤਾ ਮੜਾਸੂ ਸਿੰਘ। ਮੜਾਸੂ ਸਿੰਘ ਦਾ ਭਾਵ ਇਹ ਕਿ ਉਹਨਾਂ ਨੇ ਕਦੇ ਸਵਾਰ ਕੇ ਸਿਰ ਤੇ ਪੰਨਾ ਨਹੀਂ ਸੀ ਬੰਨ੍ਹਿਆ, ਜਿਵੇਂ ਦਾ ਹੋਣਾ ਬੰਨ੍ਹ ਲੈਣਾ। ਤੇ ਬੜੇ ਪਿਆਰ ਨਾਲ ਨਾਂ ਰੱਖਿਆ, ਬੜੇ ਪਿਆਰ ਨਾਲ ਬੁਲਾਉਂਦੇ ਨੇ ਮੜਾਸੂ ਸਿੰਘ। ਹਰ ਕੰਮ ਦੇ ਵਿੱਚ ਤੇ ਨਾਲ ਜਦੋਂ ਕੋਈ ਸੰਗਤ ਆਉਣੀ ਤੇ ਸੰਗਤ ਨੂੰ ਕਹਿਣਾ, ਇਹ ਮੇਰਾ ਮੜਾਸੂ, ਮੇਰਾ ਚਿਹਰਾ ਹੈ। ਸਮਾਂ ਪਿਆ, ਸੇਵਾ ਬਖਸ਼ਿਸ਼ ਹੋਈ। ਸਭ ਤੋਂ ਪਹਿਲੀ ਸੇਵਾ ਬਾਬਾ ਚਰਨ ਸਿੰਘ ਜੀ ਹੋਰਾਂ ਨੂੰ ਬਾਬੇ ਸੁੱਖਾ ਸਿੰਘ ਦੇ ਗੁਰਦੁਆਰਾ ਸਾਹਿਬ ਮਾੜੀ ਕੰਬੋਕੇ ਦੀ ਪ੍ਰਾਪਤ ਹੋਈ। ਬੜੀ ਮਹਾਨ ਸੇਵਾ ਕੀਤੀ। ਉਸ ਵੇਲੇ ਸੰਘਰਸ਼ ਚੱਲ ਰਹੇ ਸਨ ਪਿਆਰਿਓ। ਸੰਘਰਸ਼ ਦੇ ਸਮੇਂ ਦੇ ਵਿੱਚ ਆਪ ਜੀ ਨੇ ਸ਼ਹੀਦਾਂ ਦੇ 116 ਨਿਸ਼ਾਨ ਸਾਹਿਬ ਝੁਲਾਏ, ਸਰਕਾਰ ਦੀ ਨਿਗਾਹ ਦੇ ਵਿੱਚ ਆ ਗਏ। ਇੱਕ ਸਮਾਂ ਆਇਆ ਪਿਆਰਿਓ, ਅਸਲੀ ਕਹਾਣੀ ਹੁਣ ਜਿਵੇਂ ਕੋਈ ਪੱਤਰਕਾਰ ਜਾਂ ਕੋਈ ਵੀਰ ਲੇਖਕ ਦੱਸਦੇ ਨੇ ਕਿ ਇਹਨਾਂ ਦਾ ਕੋਈ ਕਿਸੇ ਨਾਲ ਵੈਰ ਵੱਟ ਵਿਰੋਧ ਨਹੀਂ ਸੀ, ਪਰ ਜਿਹੜੀ ਗੱਦੀ ਬਾਬੇ ਖੜਕ ਸਿੰਘ ਵਾਲੀ ਸੀ, ਜਿਸ ਵੇਲੇ ਗਿਆਨੀ ਜੈਲ ਸਿੰਘ ਹਰਿਮੰਦਰ ਸਾਹਿਬ ਆਏ ਸੀ ਤੇ ਇਹਨਾਂ ਨੇ ਵੱਟ ਕੇ ਗਿਆਨੀ ਜੈਲ ਸਿੰਘ ਦੇ ਚਪੇੜ ਮਾਰੀ ਸੀ, ਉਹਨਾਂ ਦੇ ਉਹ ਵੀ ਰੰਜ ਸੀ। ਅੱਗੇ ਗੱਦੀ ਦੇ ਉੱਤੇ ਬਾਬਾ ਚਰਨ ਸਿੰਘ ਜੀ ਬੈਠੇ। ਦੂਸਰੇ ਨੰਬਰ ਤੇ ਗਰਮ ਖਿਆਲੀ ਜਦੋਂ ਇਹਨਾਂ ਨੇ ਨਿਸ਼ਾਨ ਸਾਹਿਬ ਝੁਲਾਏ ਤੇ ਇਹ ਵੀ ਸਰਕਾਰ ਦੀਆਂ ਅੱਖਾਂ 'ਚ ਰੜਕਦੇ ਸੀ। ਤੀਜੀ ਗੱਲ ਇਹ ਹੋ ਗਈ, ਬੇਅੰਤ ਸਿੰਘ ਜਿਸ ਵੇਲੇ ਬਣਿਆ ਤੇ ਬੇਅੰਤ ਸਿੰਘ ਨੇ ਕਿਹਾ, ਬਾਬਾ ਜੀ, ਮੈਨੂੰ ਸਰੋਪਾ ਪਾ ਦਿਓ। ਬਾਬਾ ਜੀ ਨੇ ਕਿਹਾ ਕਿ ਤੈਨੂੰ ਸਰੋਪਾ ਅਸੀਂ ਨਹੀਂ ਪਾ ਸਕਦੇ। ਉਹ ਵੀ ਪਿਆਰਿਓ ਗੱਲ ਰੜਕਦੀ ਸੀ। ਸਮਾਂ ਪਿਆ, ਸੰਧੂ, ਅਜੀਤ ਸਿੰਘ ਸੰਧੂ ਜਿਹੜਾ ਹੈ, ਉਹ ਸਹਿੰਦੇ ਸਹਿੰਦੇ ਰੈਕੀ ਕਰਦਿਆਂ ਇਹਨਾਂ ਨੂੰ ਕੋਈ ਇਹਨਾਂ ਦਾ ਕੋਈ ਮਾੜਾ ਰਿਕਾਰਡ ਨਹੀਂ ਸੀ ਪਿਆਰਿਓ, ਪਰ ਇਹਨਾਂ ਨੂੰ ਪਕੜਨ ਤੋਂ ਪਹਿਲਾਂ ਇਹਨਾਂ ਦਾ ਜਿਹੜਾ ਭਰਾ ਸੀ ਕੇਸਰ ਸਿੰਘ, ਚਾਰ ਭਰਾ ਸੀ ਬਾਬਾ ਜੀ ਹੋਰੀਂ। ਕੇਸਰ ਸਿੰਘ ਯੂਪੀ ਦੇ ਵਿੱਚ ਇੱਥੋਂ ਹੀ ਹੋ ਕੇ ਜਾ ਰਿਹਾ ਸੀ, ਰਸਤੇ ਦੇ ਵਿੱਚ ਉਹਨੂੰ ਪਕੜ ਲਿਆ ਗਿਆ। ਤੇ ਪਿਆਰਿਓ, ਇੰਨਾ ਤਸ਼ੱਦਦ ਕੀਤਾ ਉਹਦੇ ਤੇ, ਇੱਕ ਮਹੀਨਾ ਰੱਖ ਕੇ ਉਸ ਤੇ ਤਸ਼ੱਦਦ ਕਰਨ ਤੋਂ ਬਾਅਦ ਉਹਨਾਂ ਦਾ ਪਤਾ ਹੀ ਨਹੀਂ ਲੱਗਾ ਕਿ ਕਿੱਥੇ ਖਪਾ ਦਿੱਤਾ ਗਿਆ।
ਇਸੇ ਤਰ੍ਹਾਂ ਹੀ ਬਾਬਾ ਮੇਜਾ ਸਿੰਘ ਜੀ ਜਿਹੜੇ ਆ, ਬਾਬਾ ਮੇਜਰ ਸਿੰਘ ਦੇ ਨਾਲ, ਯਾਨੀ ਕਿ ਬਾਬਾ ਚਰਨ ਸਿੰਘ ਜੀ ਦੇ ਨਾਲ ਬਾਬਾ ਮੇਜਾ ਸਿੰਘ ਜੀ, ਜਿਨ੍ਹਾਂ ਦਾ ਨਾਮ ਮੇਜਰ ਸਿੰਘ ਸੀ, ਉਹ ਵੀ ਇਹਨਾਂ ਦੇ ਨਾਲ ਹੀ ਰਹਿੰਦੇ ਸਨ। ਇੱਕ ਭਰਾ ਹੋਰ, ਉਹਨੂੰ ਵੀ ਇਸੇ ਤਰ੍ਹਾਂ ਹੀ ਇੱਕ ਸਾਲ ਬਾਅਦ ਪਿਆਰਿਓ 92 ਦੇ ਸੰਨ ਦੇ ਵਿੱਚ ਚੁੱਕਿਆ ਤੇ ਚੁੱਕ ਕੇ ਉਹਨੂੰ ਵੀ ਖਪਾ ਦਿੱਤਾ। ਹੁਣ ਉਦੋਂ ਬਾਅਦ ਵਾਰੀ ਆਈ ਬਾਬਾ ਜੀ ਦੇ ਸਾਲਾ ਸਾਹਿਬ ਤੇ ਉਹਨਾਂ ਦੇ ਬੇਟੇ ਬਲਵਿੰਦਰ ਸਿੰਘ ਦੀ। ਜਿਹੜਾ ਬਲਵਿੰਦਰ ਸਿੰਘ ਸੀ, ਉਹ ਪੁਲਿਸ ਦੇ ਵਿੱਚ ਨੌਕਰੀ ਕਰਦਾ ਸੀ। ਪੁਲਿਸ ਦੀ ਨੌਕਰੀ ਛੱਡ ਕੇ ਉਸ ਸਮੇਂ ਲਹਿਰ ਦੇ ਵਿੱਚ ਜੁੜ ਗਿਆ, ਫੜਿਆ ਗਿਆ ਤੇ ਪਿਆਰਿਓ, ਫੜਨ ਤੋਂ ਬਾਅਦ ਉਸ ਨੂੰ ਵੀ ਤਸ਼ੱਦਦ ਬਹੁਤ ਕੀਤਾ। ਉਸ ਵੇਲੇ ਬਾਬਾ ਜੀ ਨੂੰ ਵੀ ਪਕੜ ਲਿਆ। ਸਭ ਤੋਂ ਪਹਿਲਾਂ ਬਾਬਾ ਜੀ ਨੂੰ ਕੈਰੋਂ ਵਾਲੀ ਜਿਹੜੀ ਚੌਂਕੀ ਸੀ, ਉਹਦੇ ਵਿੱਚ ਰੱਖਿਆ ਔਰ ਉੱਥੇ ਇੰਨਾ ਪਿਆਰ ਸੀ, ਜਿਹੜੇ ਪੁਲਿਸ ਮੁਲਾਜ਼ਮ ਸੀ ਛੋਟੇ ਪਿਆਰਿਓ, ਲੰਗਰ ਪਾਣੀ ਬਾਬਾ ਜੀ ਨੂੰ ਆਪ ਛਕਾਉਂਦੇ ਸੀ ਔਰ ਸਮਾਂ ਵੇਖ ਕੇ ਸੈਰ ਕਰਨ ਵਾਸਤੇ ਬਾਬਾ ਜੀ ਨੂੰ ਛੁੱਟੀ ਦੇ ਦਿੰਦੇ ਸਨ, ਬਾਹਰ ਸੈਰ ਆਪੇ ਖੁਦ ਕਰਕੇ ਆਉਂਦੇ ਸੀ। ਪਰ ਉਹਨਾਂ ਦੇ ਹੱਥਾਂ ਦੇ ਤੇ ਪੈਰਾਂ ਦੇ ਨਹੁੰ ਖਿੱਚੇ ਹੋਏ ਸੀ, ਇਤਨਾ ਤਸ਼ੱਦਦ। ਕਹਾਣੀ ਕੀ ਕਿ ਜੋ ਕਾਰ ਸੇਵਾ ਦੀ ਮਾਇਆ ਭੇਟਾ ਹੈ, ਉਹ ਸਾਨੂੰ ਮਿਲ ਜਾਵੇ, ਇੰਨੀ ਭੁੱਖ ਸੀ ਉਦੋਂ ਪੁਲਿਸ ਦੇ ਵਿੱਚ। ਹੁਣ ਇੱਥੋਂ ਤੱਕ ਕੁੱਟਮਾਰ ਕਰਕੇ ਬਾਬਾ ਜੀ ਨੂੰ ਨਾਲ ਲੈ ਕੇ ਜਿੰਨੇ ਖਾਤੇ ਸੀ ਬੈਂਕਾਂ ਦੇ, ਉਹ ਸਾਰੇ ਪੈਸੇ ਕਢਵਾ ਲਏ ਗਏ। ਕਣਕ ਦੇ ਟਰੱਕ ਭਰੇ ਭਰਾਏ ਲੈ ਗਏ, ਜੋ ਸਮਾਨ ਸੀ ਉਹਨਾਂ ਦੇ ਡੇਰੇ ਦਾ ਉਠਾ ਕੇ ਲੈ ਗਏ। ਅਖੀਰ ਬਾਬਾ ਜੀ ਹੋਰਾਂ ਨੂੰ, ਬਾਬੇ ਮੇਜਰ ਸਿੰਘ ਨੂੰ, ਇਹਨਾਂ ਨੂੰ ਵੀ ਫੜ ਲਿਆ ਤੇ ਅਖੀਰ ਪਿਆਰਿਓ, ਇਹਨਾਂ ਤੇ ਇੰਨਾ ਦੌਰ ਤਸ਼ੱਦਦ ਦਾ ਚਲਾਇਆ ਅਜੀਤ ਸਿੰਘ ਸੰਧੂ ਨੇ। ਉਸ ਵੇਲੇ ਦਾ ਇੱਕ ਜਿਹੜਾ ਬਾਅਦ ਦੇ ਵਿੱਚ ਡੀਐਸਪੀ ਬਣਿਆ, ਐਸਆਈ ਸੀ ਬਲਦੇਵ ਸਿੰਘ, ਇੱਕ ਉਹ ਸੀ, ਇੱਕ ਰੰਧਾਵਾ ਗੁਰਮੀਤ ਸਿੰਘ, ਯਾਨੀ ਕਿ ਚਾਰ ਪੰਜ ਥਾਣਿਆਂ ਦੇ ਜਿਹੜੇ ਮੁਖੀ ਸੀ, ਉਹਨਾਂ ਦੀ ਇੱਕ ਐਸੀ ਚੌਂਕੜੀ ਬਣੀ ਸੀ ਕਿ ਨੌਜਵਾਨਾਂ ਨੂੰ ਖਤਮ ਕਰਦੇ ਸੀ, ਪੈਸੇ ਇਕੱਠੇ ਕਰਦੇ ਸੀ। ਬਾਬਾ ਜੀ ਤੋਂ ਵੀ ਇਹਨਾਂ ਨੇ 10-12 ਲੱਖ ਰੁਪਈਆ ਲੈ ਲਿਆ, ਪਰ ਕੋਈ ਤਰਸ ਨਹੀਂ ਕੀਤਾ। ਛੇ ਜੀ ਬਾਬਾ ਜੀ ਦੇ ਪਰਿਵਾਰ ਦੇ ਇਹਨਾਂ ਨੇ ਸ਼ਹੀਦ ਕੀਤੇ। ਅਖੀਰੀ ਜਿਸ ਦਿਨ ਸ਼ਹੀਦੀ ਦਾ ਸਮਾਂ ਆਉਂਦਾ ਹੈ ਪਿਆਰਿਓ, ਜਿੱਥੇ ਨਵਾਂ ਪੁਲ ਬਣਿਆ ਹਰੀਕੇ, ਇਹਦੇ ਪਰਲੇ ਬੰਨੇ ਸ਼ਹੀਦੀ ਦਾ ਸਥਾਨ ਬਣਿਆ ਪਿਆਰਿਓ। ਹੁਣ ਇਸ ਜਗ੍ਹਾ ਦੇ ਉੱਤੇ ਲੈ ਕੇ ਆਉਂਦੇ ਆ, ਬਲਵਿੰਦਰ ਸਿੰਘ ਨੂੰ ਵੀ ਲੈ ਕੇ ਆਉਂਦੇ। ਤੇ ਬਾਬਾ ਜੀ ਨੂੰ ਜਿਸ ਵੇਲੇ ਅਜੀਤ ਸਿੰਘ ਸੰਧੂ ਕਹਿਣ ਲੱਗਾ, "ਬਾਬਾ, ਤੇਰਾ ਨਾਂ ਨਿਸ਼ਾਨ ਨਹੀਂ ਰਹਿਣ ਦਿੰਦਾ, ਤੂੰ ਆਪਣੇ ਆਪ ਨੂੰ ਕੀ ਸਮਝਦਾ?" ਬਾਬਾ ਜੀ ਕਹਿਣ ਲੱਗੇ, "ਮੇਰਾ ਤੇ ਨਿਸ਼ਾਨ ਰਹਿ ਜਾਏਗਾ, ਉਹ ਅਜੀਤ ਸਿਆਂ, ਤੈਨੂੰ ਤਾਂ ਕਿਸੇ ਯਾਦ ਵੀ ਨਹੀਂ ਕਰਨਾ, ਤੇਰਾ ਨਿਸ਼ਾਨ ਨਹੀਂ ਰਹਿਣਾ।"
ਅਖੀਰ ਪਿਆਰਿਓ, ਕਹਿੰਦੇ ਨੇ, ਕੋਈ ਇਤਿਹਾਸਕਾਰ ਕਹਿੰਦੇ ਨੇ ਕਿ ਬਾਬਾ ਜੀ ਨੂੰ ਦੋ ਫਾੜ ਕੀਤਾ ਪਾੜ ਕੇ। ਨਹੀਂ, ਬਾਬਾ ਜੀ ਦੇ ਪੋਤਰੇ ਦੀ ਜ਼ਬਾਨੀ ਹੈ ਕਿ ਬਾਬਾ ਜੀ ਨੂੰ ਨਹੀਂ ਬਲਕਿ ਬਲਵਿੰਦਰ ਸਿੰਘ ਨੂੰ ਦੋ ਜੀਪਾਂ ਮਗਰ ਪਾ ਕੇ ਤੇ ਉਹਨਾਂ ਦਾ ਜਦੋਂ ਚੀਰ ਕਰ ਦਿੱਤਾ, ਦੋਵੇਂ ਲੱਤਾਂ ਬਾਹਰ ਨੂੰ ਪਾੜ ਕੇ ਇੱਥੋਂ ਤੱਕ ਚੀਰ ਚਲਾ ਗਿਆ ਏ। ਤੱਤੀ ਰੇਤਾ ਦੇ ਉੱਤੇ ਤੜਫਦੇ ਪਏ ਨੇ, ਪਾਣੀ ਮੰਗਦੇ ਨੇ, ਪਰ ਜ਼ਾਲਮ ਲਿਹਾਜ਼ ਨਹੀਂ ਕਰਦੇ। ਅਖੀਰ ਪੂਰਾ ਹੋਣ ਤੇ ਪਿਆਰਿਓ, ਇਹ ਸਾਰਾ ਪਰਿਵਾਰ ਜਿਹੜਾ ਦਰਿਆ ਬੁਰਦ ਕਰ ਦਿੱਤਾ ਜਾਂਦਾ, ਖਪਾ ਦਿੰਦਾ। ਔਰ 92 ਤੋਂ ਲੈ ਕੇ ਮਾਤਾ ਸਰਜੀਤ ਕੌਰ ਜਿਹੜੀ ਆ ਬਾਬਾ ਜੀ ਦੇ ਘਰੋਂ ਬੜਾ ਉਪਰਾਲਾ ਕੀਤਾ, ਨਾਲ ਸੰਗੀ ਸਾਥੀਆਂ ਨੇ। ਕੇਸ ਸਹਿਜੇ ਸਹਿਜੇ ਚੱਲਦਾ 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 ਪਿਆਰਿਓ ਅੱਗੇ ਗਿਆ ਤੇ ਇਹ ਕੇਸ ਜਿਸ ਵੇਲੇ ਹਾਈ ਕੋਰਟ ਤੱਕ ਪਹੁੰਚ ਗਿਆ ਤੇ ਫੇਰ ਜਾ ਕੇ ਜਿਹੜੇ ਵੱਡੇ ਅਫਸਰ ਸੀ ਉਹ ਤਾਂ ਬਚ ਗਏ, ਛੋਟੇ ਅਫਸਰਾਂ ਨੂੰ ਕੁਝ ਸਜ਼ਾ ਹੋਈ ਉੱਥੋਂ। ਅਜੀਤ ਸਿੰਘ ਸੰਧੂ ਤੇ ਵੀ ਕੇਸ ਬਣਿਆ ਤੇ ਜੇਲ੍ਹ ਦੇ ਵਿੱਚ ਚਲਾ ਗਿਆ। ਜੇਲ੍ਹ ਦੇ ਵਿੱਚ ਜਿਸ ਵੇਲੇ ਅੰਮ੍ਰਿਤਸਰ ਪਿਆਰਿਓ ਗਿਆ ਤੇ ਉੱਥੇ ਕੁਝ ਨੌਜਵਾਨਾਂ ਨੂੰ ਗੁੱਸਾ ਆਇਆ, ਉਹਨਾਂ ਨੇ ਇਹਦੀ ਕੁੱਟਮਾਰ ਵੀ ਕੀਤੀ ਔਰ ਉਸ ਕੁੱਟਮਾਰ ਨੂੰ ਬਰਦਾਸ਼ਤ ਨਾ ਕਰ ਸਕਿਆ। ਇੱਕ ਸਮਾਂ ਆਇਆ ਕੇਪੀਐਸ ਗਿੱਲ ਦਾ ਇਹਦੇ ਸਿਰ ਤੇ ਮਿਹਰ ਭਰਿਆ ਹੱਥ ਹੁੰਦਾ ਸੀ ਤੇ ਕੇਪੀਐਸ ਗਿੱਲ ਜਿਵੇਂ ਰਿਟਾਇਰ ਹੋ ਗਿਆ ਤੇ ਅੰਮ੍ਰਿਤਸਰ ਪਿਆਰਿਓ ਆਇਆ ਤੇ ਅੰਮ੍ਰਿਤਸਰ ਆਇਆ ਤੇ ਉਸਨੇ ਉਸਦੀ ਮੁਲਾਕਾਤ ਨਹੀਂ ਕੀਤੀ। ਮਨ ਦੇ ਵਿੱਚ ਇੰਨੀ ਪਰੇਸ਼ਾਨੀ ਆਈ ਕਿ ਵੇਖੋ ਮੈਂ ਇਹਨਾਂ ਵਾਸਤੇ ਕੀ ਕੀਤਾ, ਆਪਣੇ ਭਰਾਵਾਂ ਦਾ ਘਾਣ ਕੀਤਾ, ਇੰਨੇ ਬੱਚੇ ਇੰਨੀ ਦੁਨੀਆ ਦੇ ਮਾਰ ਦਿੱਤੇ, ਇਹਨੇ ਮੇਰੀ ਆਣ ਕੇ ਮੁਲਾਕਾਤ ਵੀ ਨਹੀਂ ਕੀਤੀ। ਮਨ ਦੇ ਉੱਤੇ ਇੰਨੀ ਗੱਲ ਬਹਿ ਗਈ, ਟੈਨਸ਼ਨ ਆ ਗਈ ਪਿਆਰਿਓ। ਜਿਸ ਵੇਲੇ ਜੇਲ੍ਹ ਚੋਂ ਕਿਤੇ ਛੱਡਿਆ ਗਿਆ ਨਾ ਤੇ ਗੱਡੀ ਥੱਲੇ ਆਣ ਕੇ ਖਤਮ ਹੋ ਗਿਆ। ਕਹਿਣ ਦਾ ਭਾਵ ਕਿ ਜੇ ਮਾੜਾ ਕਰਦਾ ਹੈ, ਅੱਜ ਕੱਲ੍ਹ ਕਲਯੁਗ ਦਾ ਜ਼ਮਾਨਾ ਪਿਆਰਿਓ, ਨਾਲ ਦੀ ਨਾਲ ਹੀ ਸਜ਼ਾ ਮਿਲ ਜਾਂਦੀ ਹੈ, ਕੋਈ ਜ਼ਿਆਦਾ ਸਮਾਂ ਨਹੀਂ ਪੈਂਦਾ। ਔਰ ਬਾਬਾ ਚਰਨ ਸਿੰਘ ਜੀ ਤਾਂ ਅੱਜ ਵੀ ਅਮਰ ਨੇ, ਉਹਨਾਂ ਦੇ ਅੱਜ ਵੀ ਸੇਵਕ ਸੇਵਾ ਕਰਦੇ ਨੇ। ਜਿਵੇਂ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਜਿਸ ਵੇਲੇ ਸ਼ਹੀਦ ਕਰਨ ਲੱਗੇ ਸੀ ਨਾ, ਕਹਿਣ ਲੱਗੇ ਤੇਰਾ ਨਾਮੋ ਨਿਸ਼ਾਨ ਨਹੀਂ, ਕਹਿੰਦਾ ਮੇਰਾ ਨਾਮੋ ਨਿਸ਼ਾਨ ਤਾਂ ਰਹੇਗਾ, ਪਰ ਅੱਜ ਵੇਖੋ ਜਾ ਕੇ ਉਸ ਰੰਗੇ ਦੀ ਜਿਹੜੀ ਆਪਣੀ ਕਬਰ ਹੈ ਉਹਦੇ ਤੇ ਕਬੂਤਰ ਵਿੱਠਾਂ ਕਰਦੇ ਨੇ ਤੇ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸਗੰਜ ਗੁਰਦੁਆਰਾ ਸਾਹਿਬ ਤੇ ਸੀਸ ਤੇ ਛਤਰ ਝੋਲਦੇ ਪਏ, ਜਿਨ੍ਹਾਂ ਦੀਆਂ ਕੁਰਬਾਨੀਆਂ ਨੇ ਸਤਿਗੁਰੂ ਸੱਚੇ ਪਾਤਸ਼ਾਹ ਕੁਰਬਾਨੀਆਂ ਦਾ ਮੁੱਲ ਪਾਉਂਦੇ ਨੇ। ਅਕਾਲ ਪੁਰਖ ਪਰਮਾਤਮਾ ਦੀ ਕਿਰਪਾ ਦੇ ਨਾਲ ਬਾਬਾ ਚਰਨ ਸਿੰਘ ਜੀ ਪੰਜਾਂ ਤੱਤਾਂ ਦੇ ਵਿੱਚ ਵਿਲੀਨ ਹੋ ਗਏ, ਪਰ ਉਹਨਾਂ ਦਾ ਸਰੀਰ ਨਹੀਂ ਮਿਲਿਆ। ਅਖੀਰ ਇਨਸਾਫ ਮਿਲਿਆ, ਉਹ ਸਾਰੇ ਅਫਸਰਾਂ ਨੂੰ ਸਜ਼ਾ ਹੋਈ। ਇਹਦੇ ਵਿੱਚ ਜਿਹੜਾ ਸੂਬਾ ਸੀਗਾ ਪਿਆਰਿਓ, ਉਹ ਵੀ ਇਹਦੇ ਵਿੱਚ ਸੀ ਤੇ ਹੋਰ ਬੜੇ ਅਫਸਰ ਜਿਹੜੇ ਇਸ ਕੰਮ ਦੇ ਅੜਿੱਕੇ ਆਏ, ਜਿਨ੍ਹਾਂ ਨੇ ਮਾੜੇ ਕੰਮ ਕੀਤੇ ਸੀ, ਉਹਨਾਂ ਨੂੰ ਉਸ ਕੰਮ ਦਾ ਨਤੀਜਾ ਵੀ ਮਿਲਿਆ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਆਪ ਜੀ ਦੇ ਨਾਲ ਬਾਬਾ ਚਰਨ ਸਿੰਘ ਜੀ ਦਾ ਸੰਖੇਪ ਜਿਹਾ ਇਤਿਹਾਸ, ਜਿੰਨੀ ਕੁ ਸੋਝੀ ਹੈ ਦਾਸ ਨੂੰ, ਸਾਂਝਾ ਕੀਤਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੁਰੂ ਕੀਆਂ ਦੇਗਾਂ ਵਰਤਣਗੀਆਂ, ਉਪਰੰਤ ਗੁਰੂ ਕੇ ਲੰਗਰ ਚੱਲਣਗੇ। ਸਮੂਹ ਸੰਗਤਾਂ ਜਿਨ੍ਹਾਂ ਵੱਲੋਂ ਬੜਾ ਪਿਆਰ ਬਖਸ਼ਿਸ਼ ਕੀਤਾ ਗਿਆ ਹੈ, ਸਤਿਗੁਰੂ ਸੱਚੇ ਪਾਤਸ਼ਾਹ ਨਾਮ ਸਮੂਹ ਸੰਗਤਾਂ ਦੇ ਆਪ ਹੀ ਜਾਣਦੇ ਨੇ। ਤੇ ਇੱਥੇ ਸਮਾਪਤੀ ਕਰੀਏ ਜੀ। ਹੋਈਆਂ ਭੁੱਲਾਂ ਨੂੰ ਨਾ ਸੁਧਾਰਨਾ। ਗੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।